SAHNEWAL TV ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਵਿਧਾਨ ਸਭਾ ਹਲਕਾ ਸਾਹਨੇਵਾਲ ਤੋਂ ਵਿਧਾਇਕ ਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਅੱਜ ਆਪਣੇ ਕੋਹਾੜਾ ਦਫ਼ਤਰ ਵਿੱਚ ਇਲਾਕੇ ਦੀਆਂ ਮਹਿਲਾਵਾਂ ਨੂੰ ਰੋਜ਼ਗਾਰ ਦੇਣ ਲਈ ਅੱਜ ਸਿਲਾਈ ਮਸ਼ੀਨਾਂ ਵੰਡੀਆਂ ਗਈਆਂ। ਇਸ ਮੌਕੇ ਤੇ ਮੰਤਰੀ ਮੁੰਡੀਆਂ ਨੇ ਕਿਹਾ ਕਿ ਉਹ ਹਮੇਸ਼ਾ ਤੋਂ ਹੀ ਆਪਣੇ ਹਲਕੇ ਵਿੱਚ ਸੇਵਾਦਾਰ ਬਣ ਕੇ ਕੰਮ ਕਰ ਰਹੇ ਹਨ। ਉਹਨਾਂ ਵੱਲੋਂ ਆਪਣੇ ਹਲਕੇ ਵਿੱਚ ਤੇਤੀ ਫੁੱਟਾ ਰੋਡ ਤੇ ਮਹਿਲਾਵਾਂ ਲਈ ਇੱਕ ਫਰੀ ਸਿਲਾਈ ਸੈਂਟਰ ਖੋਲ੍ਹਿਆ ਹੋਇਆ ਹੈ, ਜਿਸ ਵਿੱਚ ਸਿਲਾਈ ਸਿੱਖ ਚੁੱਕੀਆਂ ਮਹਿਲਾਵਾਂ ਨੂੰ ਡਿਪਟੀ ਕਮਿਸ਼ਨਰ ਲੁਧਿਆਣਾ ਵੱਲੋਂ ਸਰਟੀਫਿਕੇਟ ਵੀ ਦਿੱਤੇ ਗਏ ਹਨ। ਅੱਜ ਉਹਨਾਂ ਵੱਲੋਂ ਆਪਣੇ ਹਲਕੇ ਦੀਆਂ ਮਹਿਲਾਵਾਂ ਦੇ ਰੋਜ਼ਗਾਰ ਲਈ ਸਿਲਾਈ ਮਸ਼ੀਨਾਂ ਵੰਡੀਆਂ ਗਈਆਂ ਹਨ। ਉਹ ਜਿੱਥੇ ਪੰਜਾਬ ਵਾਸੀਆਂ ਲਈ ਸੇਵਾਦਾਰ ਹਨ, ਉੱਥੇ ਹੀ ਆਪਣੇ ਹਲਕਾ ਸਾਹਨੇਵਾਲ ਦੇ ਲੋਕਾਂ ਲਈ ਦਿਨ ਰਾਤ ਸੇਵਾ ਵਿੱਚ ਹਾਜ਼ਰ ਹਨ। ਇਸ ਮੌਕੇ ਤੇ ਖੰਡ ਮਿਲ ਦੇ ਚੇਅਰਮੈਨ ਜੋਰਾਵਰ ਸਿੰਘ ਮੁੰਡੀਆਂ, ਮਾਰਕੀਟ ਕਮੇਟੀ ਦੇ ਚੇਅਰਮੈਨ ਹੇਮਰਾਜ ਰਾਜੀ ਸਾਹਨੇਵਾਲ, ਗੁਰਮੀਤ ਸਿੰਘ ਪੱਪੂ ਤਲਵਾੜਾ, ਕੀਰਤਨ ਸਿੰਘ ਬੱਬੂ, ਪਲਵਿੰਦਰ ਸਿੰਘ ਸੰਧੂ, ਰਾਜਦੀਪ ਭਾਟੀਆ, ਸਤਵਿੰਦਰ ਸਿੰਘ ਹੈਪੀ, ਜਸਪਾਲ ਸਿੰਘ ਗਰੇਵਾਲ, ਲਾਲੀ ਹਰਾ, ਕਰਨ ਨੰਚਾਹਰ, ਇਕਬਾਲ ਸਿੰਘ ਜੰਡਾਲੀ ਮੌਜੂਦ ਸੀ। ਮਹਿਲਾਵਾਂ ਨੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਦਾ ਧੰਨਵਾਦ ਕੀਤਾ। ਆਓ ਦੇਖਦੇ ਹਾਂ ਇੱਕ ਖਾਸ ਰਿਪੋਰਟ।
ਇਹਦਾ ਜਿਹੜਾ ਉਪਰਾਲਾ ਕੀਤਾ ਗਿਆ ਕਿ ਭੈਣਾਂ ਨੂੰ ਆਪਣਾ ਰੁਜ਼ਗਾਰ ਸ਼ੁਰੂ ਕਰਨ ਦੇ ਲਈ ਤੁਸੀਂ ਆਪਣੇ ਵੱਲੋਂ ਜਿਹੜੀਆਂ ਮਸ਼ੀਨਾਂ ਅੱਜ ਡੋਨੇਟ ਕੀਤੀਆਂ ਸੀ।
ਅੱਜ ਅ, ਆਪਣੇ ਹਲਕੇ ਸਾਹਨੇਵਾਲ ਦੇ ਵਾਰਡਾਂ ਦੀਆਂ, ਪਿੰਡਾਂ ਦੀਆਂ ਜਿਹੜੀਆਂ ਭੈਣਾਂ ਨੂੰ ਜਿਹੜੀਆਂ ਆਪਣਾ ਰੁਜ਼ਗਾਰ ਖੁਦ ਕਰ ਲੈਣ, ਸਿਲਾਈ ਮਸ਼ੀਨਾਂ ਦਿੱਤੀਆਂ ਜਾ ਰਹੀਆਂ ਤਾਂ ਜੋ ਆਪਣੇ ਘਰ ਦਾ ਜਿਹੜਾ ਰੋਟੀ ਰੋਜੀ ਆਪਣੇ ਬੱਚਿਆਂ ਨੂੰ ਪਾਲ ਸਕਣ, ਉਹਨਾਂ ਨੂੰ ਸਿਲਾਈ ਮਸ਼ੀਨਾਂ ਦਿੱਤੀਆਂ ਗਈਆਂ। ਸੋ ਇਹੋ ਜਿਹੇ ਉਪਰਾਲੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਹਮੇਸ਼ਾ ਹੀ ਸਾਨੂੰ ਇਹੀ ਸਿੱਖਿਆ ਦਿੱਤੀ ਗਈ ਹੈ, ਸਾਨੂੰ ਹੁਕਮ ਹੈ ਕਿ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਮਦਦ ਕਰੋ, ਲੋਕਾਂ ਦੀ ਹੈਲਪ ਕਰੋ। ਸੋ ਮੇਰੇ ਧਿਆਨ 'ਚ ਹੈ ਕਿ ਬਹੁਤ ਸਾਰੀਆਂ ਭੈਣਾਂ ਜਿਹਨਾਂ ਨੂੰ ਸਿਲਾਈ ਆਉਂਦੀ ਹੈ, ਆਪਣੀ ਰੋਟੀ ਰੋਜੀ ਖੁਦ ਕਰ ਸਕਦੀਆਂ, ਸੋ ਉਹਨਾਂ ਨੂੰ ਇੱਕ ਇੱਕ ਸਿਲਾਈ ਮਸ਼ੀਨ ਦੇ ਕੇ ਉਹਨਾਂ ਦਾ ਜਿਹੜਾ ਰੁਜ਼ਗਾਰ, ਆਪਣਾ ਰੁਜ਼ਗਾਰ ਖੁਦ ਕਰ ਲੈਣ, ਉਹਦੇ ਵਾਸਤੇ ਇਹ ਉਪਰਾਲਾ ਕੀਤਾ ਗਿਆ। ਸੋ ਅੱਜ ਸਾਡੀ ਪੂਰੀ ਟੀਮ, ਕੌਂਸਲਰ ਸਾਹਿਬਾਨ, ਸਾਡੀਆਂ ਪ੍ਰਧਾਨ ਸਾਹਿਬਾਨਾਂ, ਭੈਣਾਂ ਸਾਡੀਆਂ, ਸਾਡੇ ਸਾਹਨੇਵਾਲ ਨਗਰ ਕੌਂਸਲ ਦੇ ਪ੍ਰਧਾਨ, ਕੌਂਸਲਰ, ਵਾਰਡਾਂ ਦੇ ਕੌਂਸਲਰ, ਸੋ ਸਾਰੇ ਆਏ। ਸੋ ਸਾਰੀ ਟੀਮ ਨੇ ਰਲ ਕੇ ਇਹ ਜਿਹੜਾ ਉਪਰਾਲਾ ਕੀਤਾ ਗਿਆ ਤਾਂ ਜੋ ਹਲਕੇ ਦੇ ਵਿੱਚ ਸੋ ਸਾਰੀਆਂ ਭੈਣਾਂ ਨੂੰ ਇਹ ਸੇਵਾ ਜਿਹੜੀ ਹੈ ਇਹ ਕਰ ਸਕਣ। ਤੇ ਹੋਰ ਵੀ ਮੈਂ ਤੁਹਾਡੇ ਚੈਨਲ ਰਾਹੀਂ ਕਹੂੰਗਾ, ਜੇ ਜੀ ਭੈਣ ਜੇ ਕੋਈ ਜਿਹਨੂੰ ਸ਼ੌਂਕ ਹੈ ਸਿਲਾਈ ਦਾ ਜਾਂ ਜਿਹਨੂੰ ਲੋੜਵੰਦ ਭੈਣ ਹੈ, ਜਿਹਨੂੰ ਜ਼ਰੂਰਤ ਹੈ ਵੀ ਹਾਂ ਮੈਂ ਕੰਮ ਕਰ ਸਕਦੀ ਹਾਂ ਤੇ ਮੈਨੂੰ ਸਿਲਾਈ ਮਸ਼ੀਨ ਚਾਹੀਦੀ ਹੈ, ਸੋ ਉਸ ਭੈਣ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਆ ਕੇ ਆਪਣਾ ਰੁਜ਼ਗਾਰ ਖੁਦ ਕਰ ਸਕਦੀ ਹੈ, ਆਪਾਂ ਸਿਲਾਈ ਮਸ਼ੀਨ ਉਹਨੂੰ ਜ਼ਰੂਰ ਦੇਵਾਂਗੇ।
ਇਹ ਮੁ- ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ, ਇਹ ਸਰਕਾਰ ਦੀ ਮੁਹਿੰਮ ਆ ਜਾਂ ਤੁਸੀਂ ਆਪਣੇ ਨਿੱਜੀ ਖਰਚੇ ਤੋਂ ਕਰ?
ਨਹੀਂ, ਆਪਣੇ ਮੈਂ ਆਪਣੀ ਸੈਲਰੀ ਤੋਂ ਲਈ ਤਨਖਾਹ ਦੇ ਵਿੱਚੋਂ ਇਹ ਕਰ ਰਿਹਾ।
ਹੂੰ।
ਸੋ ਨਾਲ ਸਾਡੇ ਜਿਹੜੇ ਕੌਂਸਲਰ ਸਾਹਿਬਾਨ, ਪ੍ਰਧਾਨ ਜੀ ਹੋਣੀ, ਸਾਰੇ ਰਲ ਮਿਲ ਕੇ ਜਿਹੜਾ ਵੀ ਇੱਕ ਸਹਿਯੋਗ ਪਾਉਣਗੇ। ਸੋ ਇਹ ਸੇਵਾਵਾਂ ਜਿਹੜੀਆਂ ਅਸੀਂ ਹਲਕਾ ਸਾਹਨੇਵਾਲ ਦੇ ਸਾਰੇ ਸਾਰੀ ਟੀਮ ਰਲ ਕੇ, ਕਿਉਂਕਿ ਮੈਂ ਆਪਣੇ ਆਪ ਨੂੰ ਕਦੀ ਵੀ ਮੈਂ ਸਾਰਿਆਂ ਦਾ ਇਹਨਾਂ ਦਾ ਕੌਂਸਲਰ ਸਾਹਿਬਾਨਾਂ ਦਾ, ਪ੍ਰਧਾਨਾਂ ਦਾ, ਸਾਡੀਆਂ ਭੈਣਾਂ ਖੜੀਆਂ, ਸਾਰਿਆਂ ਦਾ ਮੈਂ ਆਪਣੇ ਆਪ ਨੂੰ ਹਮੇਸ਼ਾ ਸੇਵਾਦਾਰੀ ਸਮਝਦਾ ਪੂਰੇ ਹਲਕੇ ਦਾ। ਸੋ ਸੇਵਾਦਾਰ ਬਣ ਕੇ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਸਾਰੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਹਾਂ। ਸੋ ਇਹ ਸੇਵਾਵਾਂ ਜਿਹੜੀਆਂ ਇਸ ਤਰ੍ਹਾਂ ਹੀ ਕਰਦੇ ਰਹਾਂਗੇ। ਚਾਹੇ ਜਿਵੇਂ ਸਾਡੀ ਵੈਨ ਚੱਲਦੀ ਹੈ ਹਲਕੇ ਦੇ ਵਿੱਚ, ਜਿਹੜੀ ਆਮ ਆਦਮੀ ਕਲੀਨਿਕ ਵੈਨ, ਜਿਹੜੀ ਪਿੰਡ ਪਿੰਡ ਵਾਰਡ ਵਾਰਡ ਜਾ ਕੇ ਲੋਕਾਂ ਦਾ ਇਲਾਜ ਕਰਦੀ ਹੈ, ਉਹ ਵੀ ਬਹੁਤ ਵੱਡਾ ਉਪਰਾਲਾ ਕਹਾਂਗਾ ਮੈਂ। ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਜਦੋਂ ਉਹਨਾਂ ਨਾਲ ਸਲਾਹ ਕੀਤੀ ਤੇ ਉਹ ਬੜੇ ਖੁਸ਼ ਹੋਏ। ਉਹਨਾਂ ਨੇ ਕਿਹਾ ਕਿ ਹਾਂ, ਲੋਕਾਂ ਦੀ ਸੇਵਾ ਕਰਨਾ ਬਹੁਤ ਵਧੀਆ। ਸੋ ਆਮ ਆਦਮੀ ਕਲੀਨਿਕ ਵੈਨ ਜਿਹੜੀ ਪਿੰਡ ਪਿੰਡ ਜਾਂਦੀ ਹੈ, ਇਸੇ ਤਰ੍ਹਾਂ ਹੀ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਜਾਂਦਾ। ਸੋ ਸੇਵਾਦਾਰ ਬਣ ਕੇ ਇਹ ਸੇਵਾਵਾਂ ਸਾਨੂੰ ਸ਼ੌਂਕ ਹੈ, ਸ਼ੁਰੂ ਤੋਂ ਹੀ ਸ਼ੌਂਕ ਹੈ, ਪਰਮਾਤਮਾ ਦੀ ਕਿਰਪਾ ਹੈ। ਸੋ ਇਹ ਸੇਵਾਵਾਂ ਇਸ ਤਰ੍ਹਾਂ ਹੀ ਕਰਦੇ ਰਹਾਂਗੇ। ਸਾਡੀ ਸਾਰੀ ਟੀਮ
ਜਿਸ ਤਰ੍ਹਾਂ ਤੁਸੀਂ ਸਿਲਾਈ ਸੈਂਟਰ ਵੀ ਇੱਕ ਖੋਲ੍ਹਿਆ ਕਿ ਜਿਹੜਾ ਇਹ ਸਿੱਖ ਸਕਣ ਜਿਹੜੀਆਂ ਧੀਆਂ ਨੇ, ਉਹਦੇ ਬਾਰੇ ਤੁਸੀਂ ਆਪਣਾ ਸਿਲਾਈ ਸੈਂਟਰ ਵੀ ਇੱਕ
ਇੱਥੇ ਹਾਂਜੀ, ਆਪਣਾ ਤੱਤੀ ਫੁੱਟ ਰੋਡ ਤੇ ਕਾਫੀ ਡੇਢ ਸਾਲ ਸਿਲਾਈ ਸੈਂਟਰ ਚੱਲਿਆ। ਬਹੁਤ ਸਾਰੀਆਂ ਸਾਡੀਆਂ ਬੱਚੀਆਂ ਉੱਥੋਂ ਸਿਲਾਈ ਸਿੱਖਿਆ ਕਰਕੇ ਤੇ ਆਪਣਾ ਰੁਜ਼ਗਾਰ ਚਲਾ ਰਹੀਆਂ।
ਹੂੰ
ਉਹਨਾਂ ਨੂੰ ਸਰਟੀਫਿਕੇਟ ਵੀ ਡੀਸੀ ਸਾਹਿਬ ਵੱਲੋਂ ਦਵਾਏ ਗਏ।
ਹੂੰ
ਸੋ ਇਸ ਤਰ੍ਹਾਂ ਹੀ ਉਹ ਵੀ ਸਿਲਾਈ ਸੈਂਟਰ ਵੀ ਚੱਲਦਾ।
ਹੂੰ
ਸੋ ਇਹ ਸੇਵਾਵਾਂ ਅਸੀਂ ਸ਼ੁਰੂ ਤੋਂ ਹੀ, ਜਦੋਂ ਦੀ ਪਰਮਾਤਮਾ ਦੀ ਕਿਰਪਾ ਹੋਈ, ਇਸ ਲਾਈਨ 'ਚ ਪਏ ਆ ਲੋਕਾਂ ਦੀ ਸੇਵਾ ਵਾਲੇ ਪਾਸੇ, ਤੇ ਹਮੇਸ਼ਾ ਹੀ ਨਿਮਾਣੇ ਬਣ ਕੇ ਲੱਗੇ ਹੋਏ ਆ ਤੇ ਇਸ ਤਰ੍ਹਾਂ ਹੀ ਲੱਗੇ ਰਹਾਂਗੇ।
ਠੀਕ।
ਧੰਨਵਾਦ।
ਜਿਹੜਾ ਮੰਤਰੀ ਸਾਹਿਬ ਨੇ ਉਪਰਾਲਾ ਕੀਤਾ ਜੀ ਕਿ ਜਿਹੜਾ ਮਹਿਲਾਵਾਂ ਨੂੰ ਇੱਕ ਨਵਾਂ ਜਿਹੜਾ ਮੌਕਾ ਮਿਲੇ ਰੁਜ਼ਗਾਰ ਸ਼ੁਰੂ ਕਰਨ ਦਾ ਤੇ ਆਪਣੇ ਪੈਰਾਂ ਤੇ ਖੜਾ ਹੋਣ ਦੇ ਲਈ ਅੱਜ ਸਿਲਾਈ ਮਸ਼ੀਨਾਂ ਵੰਡੀਆਂ ਗਈਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਤਰੀ ਸਾਹਿਬ ਸਾਡੇ ਹਰਦੀਪ ਸਿੰਘ ਮੁੰਡੀਆਂ ਜੀ ਨੇ ਅੱਜ ਸਿਲਾਈ ਮਸ਼ੀਨਾਂ ਵੰਡੀਆਂ ਨੇ ਭੈਣਾਂ ਨੂੰ ਹੱਥੀਂ ਕਿਰਤ ਕਰਨ ਵਾਸਤੇ ਵੀ ਆਪਣੇ ਹੱਥੀਂ ਕੰਮ ਕਰੋ, ਨਾ ਕਿਸੇ ਅੱਗੇ ਹੱਥ ਪ- ਫੈਲਾਣੇ ਪੈਣ ਤੇ ਆਪਣਾ ਜ਼ਿੰਮੇਵਾਰੀ ਨਾਲ ਆਪ ਕੰਮ ਕਰਨ।
ਹੂੰ
ਤੇ ਵਧੀਆ ਲੱਗਿਆ ਜੀ ਸਾਰਿਆਂ ਨੂੰ। ਵੱਖ-ਵੱਖ ਪਿੰਡਾਂ ਦੀਆਂ ਮ- ਭੈਣਾਂ ਆਈਆਂ ਨੇ ਤੇ ਉਹਨਾਂ ਨੂੰ ਸਿਲਾਈ ਮਸ਼ੀਨਾਂ ਵੰਡੀਆਂ ਗਈਆਂ ਨੇ। ਬਹੁਤ ਬਹੁਤ ਮੰਤਰੀ ਸਾਹਿਬ ਦਾ ਧੰਨਵਾਦ ਹੈ ਜੀ।
ਜੀ ਹਾਂਜੀ ਸਰ, ਇੱਕ ਪੰਦਰਾਂ ਅਗਸਤ ਦੇ ਦਿਹਾੜੇ ਤੇ ਜੀ ਕੀ ਕਹਿਣਾ ਚਾਹੁੰਦੇ ਹੋ ਸਾਹਨੇਵਾਲ ਤੋਂ? ਹਾਂਜੀ, ਉਹਦੇ ਬਾਰੇ
ਪੰਦਰਾਂ ਅਗਸਤ ਦੇ ਦਿਹਾੜੇ ਤੇ ਸਾਰਿਆਂ ਨੂੰ ਸੁਨੇਹਾ ਲਾਵਾਂਗੇ ਜੀ, ਆਪਣੇ ਧੂਮਧਾਮ ਨਾਲ ਮਨਾਵਾਂਗੇ ਪੰਦਰਾਂ ਅਗਸਤ ਨੂੰ ਜਿਹੜਾ ਵੀ ਟਾਈਮ।
ਆਪਣੇ ਵੱਲੋਂ ਪਹਿਲਾਂ ਵਧਾਈ ਦੇ ਦਿਓ ਕਿ ਸਾਰੇ ਨਗਰ ਨਿਵਾਸੀਆਂ ਨੂੰ ਬਈ ਪੰਦਰਾਂ ਅਗਸਤ ਜਿਹੜਾ ਆਜ਼ਾਦੀ ਦਾ ਜਿਹੜਾ ਉਪਰਾਲਾ ਕੀਤਾ ਗਿਆ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਕਿ ਮਹਿਲਾਵਾਂ ਨੂੰ ਆਪਣੇ ਪੈਰਾਂ ਤੇ ਖੜਾ ਹੋਣ ਲਈ, ਆਤਮ ਨਿਰਭਰ ਬਣਾਉਣ ਦੇ ਲਈ ਜਿਹੜਾ ਉਪਰਾਲਾ।
ਮੰਤਰੀ ਸਾਹਿਬ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜਿਹੜਾ ਉਹਨਾਂ ਨੇ ਇੰਨਾ ਸੋਹਣੀ ਸੋਚ ਆਪਣੀ ਰੱਖੀ ਅੱਜ। ਜਿਹੜੀਆਂ ਸਾਡੀਆਂ ਵਿਧਵਾ ਭੈਣਾਂ ਸੀਗੀਆਂ, ਜਿਹੜੀਆਂ ਕਿ ਕੋਈ ਰੁਜ਼ਗਾਰ ਨਹੀਂ ਕਰ ਸਕਦੀਆਂ, ਅੱਜ ਉਹਨਾਂ ਨੂੰ ਸਿਲਾਈ ਮਸ਼ੀਨ ਦੇ ਕੇ ਤੇ ਛੋਟਾ ਮੋਟਾ ਆਪਣਾ ਘਰ ਦਾ ਜੇ ਥੋੜਾ ਬਹੁਤਾ ਲੋਕਾਂ ਦੇ ਕੱਪੜੇ ਸੀਣਗੀਆਂ ਤੇ ਉਹ ਆਪਣਾ ਗੁਜ਼ਾਰਾ ਕਰ ਪਾਉਣਗੇ ਘਰ ਦਾ। ਤੇ ਬਹੁਤ ਵਧੀਆ ਉਪਰਾਲਾ ਮੰਤਰੀ ਸਾਹਿਬ ਦਾ, ਉਹਦੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਕਿੰਨੀਆਂ ਮਸ਼ੀਨਾਂ ਵੰਡੀਆਂ ਗਈਆਂ ਜੀ ਅੱਜ?
ਮੇਰੇ ਅ, ਵਾਰਡ ਦੀਆਂ ਪੰਜ ਮਸ਼ੀਨਾਂ ਵੰਡੀਆਂ, ਬਾਕੀ ਅਲੱਗ-ਅਲੱਗ ਵਾਰਡਾਂ ਦੀਆਂ ਅਲੱਗ-ਅਲੱਗ ਪਿੰਡਾਂ ਤੋਂ ਕਾਫੀ ਲੋਕ ਆਏ ਨੇ ਤੇ ਜਿਨ੍ਹਾਂ ਨੂੰ ਵੰਡੀਆਂ ਮਸ਼ੀਨਾਂ। ਬਾਕੀ ਜਿੱਦਾਂ ਅਗਲਾ ਹੋਊਗਾ, ਹਾਲੇ ਹੋਰ ਵੀ ਮਸ਼ੀਨਾਂ ਵੰਡਣੀਆਂ ਇਹਨਾਂ ਨੇ, ਜਿਵੇਂ ਦੱਸਣਗੇ ਅੱਗੇ ਦਾ ਆਰਡਰ ਦੇਣਗੇ ਫਿਰ ਕਰਾਂਗੇ।
ਠੀਕ ਹੈ।
ਹਾਂਜੀ ਗਰੇਵਾਲ ਸਾਹਿਬ, ਅੱਜ ਜਿਹੜਾ ਇੱਕ ਉਪਰਾਲਾ ਕੀਤਾ ਗਿਆ ਕਿ ਲੋੜਵੰਦ ਜਿਹੜੇ ਪਰਿਵਾਰ ਦੀ ਜਿਹੜੀਆਂ ਧੀਆਂ ਸੀਗੀਆਂ, ਉਹਨਾਂ ਨੂੰ ਸਿਲਾਈ ਮਸ਼ੀਨਾਂ ਦਿੱਤੀਆਂ ਗਈਆਂ ਮੰਤਰੀ ਸਾਹਿਬ ਵੱਲੋਂ ਕਿ ਆਪਣੇ ਪੈਰਾਂ ਤੇ ਖੜਾ ਹੋਣ, ਇਹ ਉਪਰਾਲਾ ਕਿਸ ਤਰ੍ਹਾਂ ਦੇਖਦੇ ਹੋ?
ਇਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਦੀ ਰਹਿਨੁਮਾਈ ਹੇਠ ਹਲਕਾ ਸਾਹਨੇਵਾਲ ਵਿੱਚ ਅੱਜ ਮੰਤਰੀ ਸਾਹਿਬਾਨ ਸਰਦਾਰ ਹਰਦੀਪ ਸਿੰਘ ਮੁੰਡੀਆਂ ਨੇ ਸੇਵਾ ਕਰਦੇ ਹੋਏ ਉਹਨਾਂ ਬੱਚਿਆਂ ਦੇ ਜਿਨ੍ਹਾਂ ਦੇ ਛਾਇਆ ਉੱਠ ਗਏ ਸੀ, ਉਹਨਾਂ ਨੂੰ ਹੌਸਲਾ ਦਿੰਦੇ ਤੇ ਨਾਲ ਬੱਚਿਆਂ ਨੂੰ ਪਰਿਵਾਰ ਨੂੰ ਚਲਾਉਣ ਲਈ ਉਹਨਾਂ ਨੇ ਅੱਜ ਸਿਲਾਈ ਮਸ਼ੀਨਾਂ ਦਾ ਕੀਤਾ। ਇੱਕ ਵਾਰਡ 'ਚ ਪੰਜ ਪੰਜ ਮਸ਼ੀਨਾਂ ਦਿੱਤੀਆਂ ਨੇ ਜਾਂ ਪਿੰਡਾਂ 'ਚ ਵੀ ਦੇਣੀਆਂ ਨੇ। ਤਕਰੀਬਨ ਡੇਢ ਸੌ ਮਸ਼ੀਨ ਦੇ ਕਰੀਬ ਹੈਗੀਆਂ ਨੇ।
ਹੂੰ ਸਰ, ਤੁ- ਤੁਸੀਂ ਵੀ ਆਪਣੇ ਜਿਹੜੇ ਵਾਰਡ ਦੇ ਵਿੱਚ ਜੇ ਜੇ ਕਿਸੇ ਨੂੰ ਲੋੜ ਆ ਤਾਂ ਕਿਸ ਤਰ੍ਹਾਂ ਪ੍ਰਾਪਤ ਕਰ ਸਕਦਾ ਸਿਲਾਈ ਮਸ਼ੀਨ?
ਨਹੀਂ, ਉਹ ਜਿਵੇਂ ਸੀਗਾ ਇਹਨਾਂ ਦਾ, ਇਹਨਾਂ ਨੇ ਕਿਹਾ ਸੀਗਾ, ਅਸੀਂ ਉੱਥੇ ਦੇਖਿਆ ਵੀ ਕਿਹੜੇ ਬੱਚਿਆਂ ਨੂੰ ਲੋੜ ਆ, ਜਿਨ ਲੋੜਵੰਦ ਪਰਿਵਾਰ ਸੀਗੇ ਉਹਨਾਂ ਬੱਚਿਆਂ ਨੂੰ ਦਵਾਇਆ ਜਿਨ੍ਹਾਂ ਦੇ ਸਿਰ ਤੋਂ ਸਾਇਆ ਉੱਠ ਖੜਿਆ ਸੀ, ਮਾ- ਬੱਚਿਆਂ ਦੇ ਮਾਤਾ ਪਿਤਾ ਦਾ, ਪਿਤਾ ਜੀ ਦਾ ਸਾਇਆ ਉੱਠ ਖੜਿਆ ਸੀ, ਤਾਂ ਕਰਕੇ ਮਾਤਾ ਜੀ ਨੂੰ ਦਿੱਤੀਆਂ ਨੇ ਵੀ ਉਹ ਆਪਣੇ ਬੱਚਿਆਂ ਦੀ ਪਾਲਣ ਪੋਸ਼ਣ ਕਰ ਸਕਣ, ਹੌਸਲਾ ਰੱਖਣ, ਵਧੀਆ ਆਪਣਾ ਦਸਾਂ ਨੌਂ ਦੀ ਕਿਰਤ ਕਰਨ।
ਹੂੰ ਹੂੰ जी, ठीक है। मंत्री साहब की ओर से तो क्या कहना चाहते हैं?
बस अच्छा लगा कि प्रशासन कुछ तो कर रही है हमारे लिए। Thank you.
आगे आप क्या करना चाहते हैं? जो सिलाई मशीन मिली है उससे क्या करेंगे? सिलाई का सेंटर खोलेंगे या सिलाई करेंगे कपड़े?
नहीं नहीं, हम तो अपना खुद का कपड़ा है ना, घर पे सिलते हैं, तो उसके यूज में लाएंगे।
हम्म ਹੂੰ ਠੀਕ ਹੈ ਜੀ, ਆਓ ਜੀ। ਹਾਂਜੀ, ਕੀ ਨਾਮ ਹੈ ਜੀ?
ਸੁਰਿੰਦਰ ਕੌਰ।
ਹਾਂਜੀ, ਤੇ ਅੱਜ
ਵਧੀਆ ਹੀ ਦਿੱਤਾ ਉਹਨਾਂ ਨੇ, ਮਸ਼ੀਨਾਂ ਦਿੱਤੀਆਂ, ਵਧੀਆ ਸਿਲਾਈ ਕਰਾਂਗੇ ਘਰੇ ਬਹਿ ਕੇ।
ਹੂੰ, ਕਿੰਨੀ ਲੋੜ ਸੀਗੀ ਜੀ ਇਹ?
ਬਹੁਤ ਜ਼ਿਆਦਾ। ਅਸਾਂ ਭਾਜੀ ਨੂੰ ਕਹਿੰਦੇ ਹੁੰਦੇ ਸੀ ਸਾਨੂੰ ਮਤਲਬ ਕੁਛ ਦਵਾਓ, ਮਿਲਦਾ ਨਹੀਂ ਪਿਆ, ਹੁਣ ਕਰੋ।
ਹੂੰ ਹੂੰ। ਕੀ ਕਰੋਗੇ ਜੀ ਇਸ ਸਿਲਾਈ ਮਸ਼ੀਨ ਨਾਲ ਅੱਗੇ?
ਸਿਲਾਈ ਮਸ਼ੀਨਾਂ ਕੱਪੜੇ ਸੀਆਂਗੇ, ਕੁਛ ਆਪਣੇ ਸੀਆਂਗੇ, ਕੁਛ ਬਾਹਰ ਦੇ ਸੀਆਂਗੇ।
ਹੂੰ ਹੂੰ। ਆਪਣੀ ਕੋਈ ਇਹਦੇ ਨਾਲ ਸ਼ਾਪ ਵਗੈਰਾ ਜਾਂ ਬੁਟੀਕ ਵਗੈਰਾ ਵੀ ਖੋਲ੍ਹਣ ਦੀ ਕੋਈ ਹੈਗੇ?
ਹਾਂਜੀ, ਜੇ ਹੋਏਗਾ ਤੇ ਖੋਲਾਂਗੇ ਬੁਟੀਕ।
ਜੀ, ਕੀ ਨਾਮ ਹੈ ਜੀ?
ਅਮਰਜੀਤ ਕੌਰ।
ਹਾਂਜੀ, ਅੱਜ ਤੁਹਾਨੂੰ ਜਿਹੜੀ ਮਸ਼ੀਨ ਮਿਲੀ ਆ ਜੀ, ਕਿੰਨੀ ਲੋੜ ਸੀਗੀ ਕਿ ਕੱਪੜੇ ਸਿਲਾਈ ਕਰਨ ਦੇ ਲਈ ਜਾਂ ਬਾਹਰੋਂ ਸਿਲਾਈ ਕਰਵਾਉਂਦੇ ਸੀਗੇ?
ਹਾਂਜੀ। ਜੀ, ਬਹੁਤ ਲੋੜ ਸੀਗੀ ਜੀ ਸਿਲਾਈ ਮਸ਼ੀਨ ਦੀ ਤਾਂ। ਬਹੁਤ ਬਹੁਤ ਮਿਹਰਬਾਨੀ। ਘਰ ਦੇ ਕੱਪੜੇ ਕੁਪੜੇ ਸੀਵਾਂਗੇ, ਬਾਕੀ ਕੁਝ ਬਾਹਰ ਦੇ ਆ ਗਏ ਤਾਂ ਉਹ ਵੀ ਸੀ ਲਾਂਗੇ।
ਠੀਕ ਹੈ ਜੀ।
ਹਾਂਜੀ।
ਲੱਗਦਾ ਦਾ ਮੌਕਾ ਮਿਲੇਗਾ ਕਿ ਆਪਣਾ ਕਿਰਤ ਕਰਨ ਦਾ?
ਉਹ ਆਸ ਤਾਂ ਹੈਗੀ ਹੈ, ਬਾਕੀ ਪਰਮਾਤਮਾ ਕਰੇਗਾ, ਕਰਾਂਗੇ।
ਆਓ, क्या नाम है जी? हाँ जी।
सर, जो भी मशीनें मिली है तो उसके लिए बहुत बहुत धन्यवाद धन्यवाद सर जी का कि हमें जो भी दिए अच्छे दिए। हम अपने बच्चों के लिए जो भी कुछ कमाना चाहें उससे कमा सकते हैं और दूसरों के भी सिल सकते हैं, अपना भी सिल सकते हैं, निर्भर भी हो सकते हैं, किसी के ऊपर नहीं हो सकते हैं सर।
आत्मनिर्भर भी हो सकते हैं।
इसके लिए धन्यवाद।
जी।